ਤੇ congress ਤੋਂ ਇਲਾਵਾ ਕੋਈ ਨਹੀਂ। ਆ ਨਵਿਆਂ ਨੂੰ ਤਾਂ ਤੁਸੀਂ ਵੋਟਾਂ ਪਾ ਕੇ ਵੇਖ ਲਈਆਂ, ਸਾਰਾ ਪੰਜਾਬ ਡੋਬਤਾ ਇਹਨਾਂ। ਤੋ ਐਕਸਪੈਰੀਮੈਂਟ ਕਰਨ ਨਾਲੋਂ ਹਮੇਸ਼ਾ ਚੰਗਾ ਹੁੰਦਾ ਜਿਹੜੀਆਂ ਸਥਿਰ ਪਾਰਟੀਆਂ ਨੇ।
Tarn Taਰਨ ਜ਼ਿਮਨੀ ਚੋਣ ਦਾ ਵੀ ਐਲਾਨ ਹੋ ਚੁੱਕਿਆ, ਕਿੱਦਾਂ ਪਾਰਟੀ ਦੀਆਂ ਤਿਆਰੀਆਂ ਵਾ ਔਰ ਕਿੱਦਾਂ ਤੁਹਾਡੇ ਵੱਲੋਂ ਪ੍ਰਚਾਰ ਕੀਤਾ ਜਾਏਗਾ ਜੀ?
ਦੇਖੋ, ਇਸ ਤਰ੍ਹਾਂ 11 ਤਰੀਕ ਤੋਂ ਸਾਰੇ ਉੱਥੇ ਜਾ ਕੇ ਇੱਕ ਮਹੀਨੇ ਵਾਸਤੇ ਅਸੀਂ ਬਹਿ ਰਹੇ ਹਾਂ, ਉੱਥੇ ਡਟ ਕੇ ਬੈਠਾਂਗੇ। ਲੋਕਾਂ ਦਾ ਰੁਝਾਨ congress ਵੱਲ ਹੈ। ਲੋਕ ਚਾਹੁੰਦੇ ਨੇ ਕਿ ਬਾਰਡਰ ਬੈਲਟ ਤੇ ਸਮੁੱਚੇ ਪੰਜਾਬ ਜਿਹੜੀ ਗੁੰਡਾਗਰਦੀ ਹੋ ਰਹੀ, ਜਿਹੜੀਆਂ ਗੈਂਗਸਟਰਸ ਵੱਲੋਂ ਰੋਜ਼ ਧਮਕੀ ਆ ਰਹੀਆਂ, ਟੈਲੀਫੋਨ ਆ ਰਹੇ ਨੇ, ਲੋਕ ਦੁਖੀ ਹੋ ਚੁੱਕੇ ਨੇ। ਲੋਕ ਚਾਹੁੰਦੇ ਕਿ ਇਹੋ ਜਿਹੀ ਪਾਰਟੀ ਆਏ ਜਿਹੜਾ ਇਸ ਗੁੰਡਾ ਅਨਸਰ ਨੂੰ ਰੋਕਥਾਮ ਪਾ ਸਕੇ, ਤੇ congress ਤੋਂ ਇਲਾਵਾ ਕੋਈ ਨਹੀਂ। ਆ ਨਵਿਆਂ ਨੂੰ ਤਾਂ ਤੁਸੀਂ ਵੋਟਾਂ ਪਾ ਕੇ ਵੇਖ ਲਈਆਂ, ਸਾਰਾ ਪੰਜਾਬ ਡੋਬਤਾ ਇਹਨਾਂ। ਤੋ ਐਕਸਪੈਰੀਮੈਂਟ ਕਰਨ ਨਾਲੋਂ ਹਮੇਸ਼ਾ ਚੰਗਾ ਹੁੰਦਾ ਜਿਹੜੀਆਂ ਸਥਿਰ ਪਾਰਟੀਆਂ ਨੇ, ਜਿਨ੍ਹਾਂ ਦੀ ਮਜ਼ਬੂਤ ਲੀਡਰਸ਼ਿਪ ਹੈ, ਜਿਨ੍ਹਾਂ ਪਾਸਟ ਦੇ ਵਿੱਚ ਵੀ ਪੰਜਾਬ ਸ਼ਾਂਤ ਕੀਤਾ, ਗਿੱਧੇ ਤੇ ਭੰਗੜੇ ਸ਼ੁਰੂ ਕਰਾਏ ਨੇ। ਪੰਜਾਬ ਦੇ ਵਿੱਚ ਇੱਕ ਤਗੜੇ ਲੀਡਰ ਦੀ ਤੇ ਤਗੜੀ ਜਮਾਤ ਦੀ ਅੱਜ ਲੋੜ ਹੈ ਜਿਹੜਾ ਯੂਰੇਸ਼ੀਅਨ ਬਾਰਡਰ ਵੀ ਖੁਲ੍ਹਾ ਸਕੇ। ਪੰਜਾਬ ਦਾ ਜਿਹੜਾ ਬਾਰਡਰ ਬੰਦ ਪਿਆ, ਇਹਨੂੰ ਵੀ ਖੋਲ੍ਹਣਾ ਯੂਰਪ ਦੇ ਨਾਲ, ਏਸ਼ੀਆ ਦੇ ਨਾਲ। ਸਾਡੇ ਨੌਜਵਾਨ ਬੱਚਿਆਂ ਨੂੰ ਬਾਹਰਲੇ ਮੁਲਕਾਂ 'ਚ ਲੋੜ ਨਾ ਪੈ ਜਾਣ ਦੀ, ਆਪਣੇ ਇਸੇ ਦੇਸ਼ ਦੇ ਵਿੱਚ ਹੀ ਆਪਾਂ ਤਗੜੇ ਹੋ ਕੇ ਰੋਜ਼ਗਾਰ ਦਾ ਸਾਧਨ ਆਪਣੇ ਨੌਜਵਾਨਾਂ ਨੂੰ ਪ੍ਰੋਵਾਈਡ। ਤੇ congress ਤੋਂ ਇਲਾਵਾ ਕੋਈ ਨਹੀਂ। ਆ ਨਵਿਆਂ ਨੂੰ ਤਾਂ ਤੁਸੀਂ ਵੋਟਾਂ ਪਾ ਕੇ ਵੇਖ ਲਈਆਂ, ਸਾਰਾ ਪੰਜਾਬ ਡੋਬਤਾ ਇਹਨਾਂ। ਤੋ ਐਕਸਪੈਰੀਮੈਂਟ ਕਰਨ ਨਾਲੋਂ ਹਮੇਸ਼ਾ ਚੰਗਾ ਹੁੰਦਾ ਜਿਹੜੀਆਂ ਸਥਿਰ ਪਾਰਟੀਆਂ ਨੇ।
Tarn Taਰਨ ਜ਼ਿਮਨੀ ਚੋਣ ਦਾ ਵੀ ਐਲਾਨ ਹੋ ਚੁੱਕਿਆ, ਕਿੱਦਾਂ ਪਾਰਟੀ ਦੀਆਂ ਤਿਆਰੀਆਂ ਵਾ ਔਰ ਕਿੱਦਾਂ ਤੁਹਾਡੇ ਵੱਲੋਂ ਪ੍ਰਚਾਰ ਕੀਤਾ ਜਾਏਗਾ ਜੀ?
ਦੇਖੋ, ਇਸ ਤਰ੍ਹਾਂ 11 ਤਰੀਕ ਤੋਂ ਸਾਰੇ ਉੱਥੇ ਜਾ ਕੇ ਇੱਕ ਮਹੀਨੇ ਵਾਸਤੇ ਅਸੀਂ ਬਹਿ ਰਹੇ ਹਾਂ, ਉੱਥੇ ਡਟ ਕੇ ਬੈਠਾਂਗੇ। ਲੋਕਾਂ ਦਾ ਰੁਝਾਨ congress ਵੱਲ ਹੈ। ਲੋਕ ਚਾਹੁੰਦੇ ਨੇ ਕਿ ਬਾਰਡਰ ਬੈਲਟ ਤੇ ਸਮੁੱਚੇ ਪੰਜਾਬ ਜਿਹੜੀ ਗੁੰਡਾਗਰਦੀ ਹੋ ਰਹੀ, ਜਿਹੜੀਆਂ ਗੈਂਗਸਟਰਸ ਵੱਲੋਂ ਰੋਜ਼ ਧਮਕੀ ਆ ਰਹੀਆਂ, ਟੈਲੀਫੋਨ ਆ ਰਹੇ ਨੇ, ਲੋਕ ਦੁਖੀ ਹੋ ਚੁੱਕੇ ਨੇ। ਲੋਕ ਚਾਹੁੰਦੇ ਕਿ ਇਹੋ ਜਿਹੀ ਪਾਰਟੀ ਆਏ ਜਿਹੜਾ ਇਸ ਗੁੰਡਾ ਅਨਸਰ ਨੂੰ ਰੋਕਥਾਮ ਪਾ ਸਕੇ, ਤੇ congress ਤੋਂ ਇਲਾਵਾ ਕੋਈ ਨਹੀਂ। ਆ ਨਵਿਆਂ ਨੂੰ ਤਾਂ ਤੁਸੀਂ ਵੋਟਾਂ ਪਾ ਕੇ ਵੇਖ ਲਈਆਂ, ਸਾਰਾ ਪੰਜਾਬ ਡੋਬਤਾ ਇਹਨਾਂ। ਤੋ ਐਕਸਪੈਰੀਮੈਂਟ ਕਰਨ ਨਾਲੋਂ ਹਮੇਸ਼ਾ ਚੰਗਾ ਹੁੰਦਾ ਜਿਹੜੀਆਂ ਸਥਿਰ ਪਾਰਟੀਆਂ ਨੇ, ਜਿਨ੍ਹਾਂ ਦੀ ਮਜ਼ਬੂਤ ਲੀਡਰਸ਼ਿਪ ਹੈ, ਜਿਨ੍ਹਾਂ ਪਾਸਟ ਦੇ ਵਿੱਚ ਵੀ ਪੰਜਾਬ ਸ਼ਾਂਤ ਕੀਤਾ, ਗਿੱਧੇ ਤੇ ਭੰਗੜੇ ਸ਼ੁਰੂ ਕਰਾਏ ਨੇ। ਪੰਜਾਬ ਦੇ ਵਿੱਚ ਇੱਕ ਤਗੜੇ ਲੀਡਰ ਦੀ ਤੇ ਤਗੜੀ ਜਮਾਤ ਦੀ ਅੱਜ ਲੋੜ ਹੈ ਜਿਹੜਾ ਯੂਰੇਸ਼ੀਅਨ ਬਾਰਡਰ ਵੀ ਖੁਲ੍ਹਾ ਸਕੇ। ਪੰਜਾਬ ਦਾ ਜਿਹੜਾ ਬਾਰਡਰ ਬੰਦ ਪਿਆ, ਇਹਨੂੰ ਵੀ ਖੋਲ੍ਹਣਾ ਯੂਰਪ ਦੇ ਨਾਲ, ਏਸ਼ੀਆ ਦੇ ਨਾਲ। ਸਾਡੇ ਨੌਜਵਾਨ ਬੱਚਿਆਂ ਨੂੰ ਬਾਹਰਲੇ ਮੁਲਕਾਂ 'ਚ ਲੋੜ ਨਾ ਪੈ ਜਾਣ ਦੀ, ਆਪਣੇ ਇਸੇ ਦੇਸ਼ ਦੇ ਵਿੱਚ ਹੀ ਆਪਾਂ ਤਗੜੇ ਹੋ ਕੇ ਰੋਜ਼ਗਾਰ ਦਾ ਸਾਧਨ ਆਪਣੇ ਨੌਜਵਾਨਾਂ ਨੂੰ ਪ੍ਰੋਵਾਈਡ।